ਹਾਂਜੀ ਤੇ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਸੀ, ਕੱਲ ਅਸੀਂ ਬਣਾਈ ਸੀ ਦੀਪਿਕਾ ਲੁਥਰਾ ਦੀ ਰੀਲ ਤੇ ਅੱਜ ਅਸੀਂ ਗੱਲ ਕਰਾਂਗੇ Bugdi ਦੀ, ਜੋ ਕਿ Bugdi ਨੇ ਕਾਫੀ ਜ਼ਿਆਦਾ ਖਲਾਰਾ ਪਾਇਆ ਹੋਇਆ ਇੰਸਟਾਗ੍ਰਾਮ ਤੇ। ਪਹਿਲਾਂ ਮਾਫੀਆਂ ਵੀ ਮੰਗੀਆਂ, ਫਿਰ ਖਲਾਰਾ ਪਾਉਣਾ ਸ਼ੁਰੂ ਕਰਤਾ। ਫਿਰ ਇਹਦੇ ਘਰ ਵਾਲੇ ਨੇ ਵੀ ਜਿਹੜੇ ਦੋ ਤਿੰਨ ਵਲੋਗ ਬਣਾਏ ਸੀ, ਵਲੋਗਰਾਂ ਨੂੰ ਗਲਤ ਬੋਲਿਆ ਸੀ ਤੇ Romeythuglife ਨੇ ਫਿਰ ਇਹਨੂੰ ਦਿੱਤਾ ਸੀ ਮੂੰਹ ਤੋੜ ਜਵਾਬ। ਤੇ ਅੱਜ ਅਸੀਂ ਉਹੀ Bugdi ਦੀ ਫਿਰ ਤੋਂ ਗੱਲ ਕਰਾਂਗੇ। ਦੇਖਿਓ ਹੁਣ ਸਾਰੇ ਜਾਣੇ video. Welcome back guys, my YouTube channel Rohanlikhari। ਤੇ ਜਿਨ੍ਹਾਂ ਨੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਬੈਲ ਆਈਕਨ ਨੂੰ ਕਲਿੱਕ ਨਹੀਂ ਕੀਤਾ, ਤੇ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਤਾਂ ਜੋ ਨਵੇਂ ਨਵੇਂ ਵਲੋਗ ਤੁਹਾਨੂੰ ਦੇਖਣ ਨੂੰ ਮਿਲਣ। ਤੇ ਅੱਜ ਅਸੀਂ ਗੱਲ ਕਰ ਰਹੇ ਹਾਂ Bugdi ਦੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਿੱਛੇ ਜਿਹੇ Bugdi ਦੀ ਕੁੜੀ ਦੀ ਜਿਹੜੀ ਉਹ ਡੈਥ ਹੋ ਗਈ ਸੀ ਤੇ ਮੈਂ ਉਸ ਬਾਰੇ ਵੀ ਟੌਪਿਕ ਦੇ ਵਿੱਚ ਗੱਲ ਕਰਾਂਗਾ ਇਸ 'ਚ। ਤੇ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ Bugdi ਦੇ ਫਿਲਟਰ ਦੀ, Bugdi ਦੇ ਰੰਗ ਰੂਪ ਦੀ। ਇੱਕ ਦੋ ਮੈਂ ਫੋਟੋਆਂ ਤੁਹਾਨੂੰ ਵੀਡੀਓ ਦੇ ਵਿੱਚ ਚੱਲਦੇ 'ਚ ਦਿਖਾਤਾ, ਇਹ Bugdi ਦੀਆਂ ਫਿਲਟਰ ਵਾਲੀਆਂ ਫੋਟੋਆਂ। ਤੇ ਹੁਣ ਜਿਹੜੀਆਂ ਮੈਂ ਵੀਡੀਓ 'ਚ ਫੋਟੋਆਂ ਦਿਖਾ ਰਿਹਾ, ਉਹ ਹੈਗੀਆਂ ਅਨਫਿਲਟਰ ਵਾਲੀਆਂ ਫੋਟੋਆਂ, ਜਿੱਥੇ ਆਪਣੇ ਚੰਦਰਮਾ ਤੋਂ ਜਿਹੜਾ ਰਾਤ ਹੋ ਗਈ ਹੈ, ਚੰਦਰਮਾ ਇੱਕ ਪਾਸੇ ਚਲ ਗਿਆ ਤੇ ਇਕੱਲਾ ਹਨੇਰਾ ਰਹਿ ਗਿਆ, ਉਹ ਫੋਟੋ ਆ ਗਈਆਂ ਨੇ। ਹੁਣ ਅਸੀਂ ਗੱਲ ਕਰਾਂਗੇ, ਪਹਿਲਾਂ ਅਸੀਂ ਕੀਤੀ ਸੀ ਇਹਦੇ ਹੱਕ 'ਚ ਗੱਲ। ਮੈਂ ਵੀਡੀਓ ਨੀਚੇ ਪਲੇ ਕਰ ਰਿਹਾ ਆ, ਵੀਡੀਓ ਵੀ ਤੁਸੀਂ ਸਾਰੇ ਜਾਣੇ ਦੇਖਿਓ।
ਇਹਦੇ ਵਿੱਚ ਨਾ ਬਹੁਤ ਸਾਰੇ ਲੋਕਾਂ ਨੇ ਨਾ ਗਲਤ ਕਮੈਂਟ ਕੀਤੇ ਹੋਏ ਆ ਜਦ।
ਆ ਵੀਡੀਓ ਹੁਣ ਤੁਸੀਂ ਸਾਰਿਆਂ ਨੇ ਦੇਖੀ ਆ। ਪਹਿਲਾਂ ਮੈਂ ਇਹਦੇ ਸਪੋਰਟ 'ਚ, ਇਹਦੇ ਹੱਕ 'ਚ ਗੱਲ ਕੀਤੀ ਸੀ ਕਿ ਚੱਲ ਨਹੀਂ, ਇਹ ਸਹੀ ਆ, ਪਰ ਹੌਲੀ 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 ਜਦੋਂ ਇਹਨੂੰ ਇੱਕ ਦੂਜੇ ਜਾਣੇ ਦੀ ਸਪੋਰਟ ਮਿਲਦੀ ਰਹੀ, ਇਹਨੇ ਆਪਣੇ ਜਿਹੜੇ ਗਲਤ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ। ਉਸ ਤੋਂ ਬਾਅਦ ਇੱਥੇ ਮੈਂ ਰਿਪਲਾਈ ਵੀਡੀਓ ਵੀ ਪਾਈ ਸੀ, ਉਹ ਵੀ ਵੀਡੀਓ ਮੈਂ ਪਲੇ ਕੀਤੀ ਆ, ਤੁਸੀਂ ਦੇਖ ਸਕਦੇ ਹੋ। ਇਹ ਵੀਡੀਓ 'ਚ ਕੀ ਨਜ਼ਰ ਆ ਰਿਹਾ, ਕੀ ਨਹੀਂ ਆ ਰਿਹਾ, ਕੀ ਦਰਸਾਉਣਾ ਚਾਹੁੰਦੇ ਆ, ਸਭ ਕੁਝ ਇਹਨਾਂ ਨੂੰ ਪਤਾ ਆ। ਫਿਰ ਵੀ ਕਹਿੰਦੇ ਆ ਕਿ ਸਾਨੂੰ ਗਲਤ ਬੋਲਦੇ ਆ। ਜਦੋਂ ਗਲਤ ਕੰਮ ਇਹਨਾਂ ਨੇ ਖੁਦ ਕਰਨੇ ਆ, ਫਿਰ ਕਹਿਣਾ ਕਿ ਗਲਤੀ ਸਾਡੀ ਨਹੀਂ ਆ, ਗਲਤੀ ਲੋਕਾਂ ਦੀ ਆ। ਜਦੋਂ ਤੁਸੀਂ ਚੀਜ਼ਾਂ ਦਿਖਾ ਰਹੇ ਹੋ ਤਾਂ ਹੀ ਤਾਂ ਲੋਕੀ ਦੇਖ ਰਹੇ ਆ। ਮੇਰੀ ਹੱਥ ਜੋੜ ਕੇ ਸਾਰਿਆਂ ਅੱਗੇ ਇੱਕੋ ਹੀ ਬੇਨਤੀ ਆ ਕਿ ਸੋ ਆਪਣੇ ਜਿਹੜੇ ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਇਹਨਾਂ ਵਰਗਿਆਂ ਤੋਂ ਦੂਰ ਰੱਖੋ, ਇਹਨਾਂ ਦੀ ਆਈਡੀਆ ਫੋਲੋ ਨਾ ਕਰੋ, ਜੋ ਇੰਨੇ ਇਹਨਾਂ ਦੇ ਫੋਲੋਅਰਸ ਵਧਾ ਦਿੱਤੇ ਆ, ਸਬਸਕ੍ਰਾਈਬ ਵਧਾ ਦਿੱਤੇ ਆ, ਜੋ ਕਿ ਕਿਸੇ ਕੰਮ ਦੇ ਨਹੀਂ ਆਣੇ। ਕੋਈ ਵਧੀਆ ਚੈਨਲ ਇੰਸਟਾਗ੍ਰਾਮ ਤੇ ਫੋਲੋ ਕਰੋ ਤਾਂ ਜੋ ਤੁਹਾਡੇ ਬੱਚਿਆਂ ਨੂੰ ਅੱਗੇ ਸਿੱਖਣ ਨੂੰ ਕੁਝ ਮਿਲੇ, ਨਸ਼ਿਆਂ ਤੋਂ ਦੂਰ ਰਹਿਣ। ਇਹਨਾਂ ਵਰਗਿਆਂ ਕਰਕੇ ਜਿਹੜੇ ਅੱਜ ਦਾ ਯੂਥ ਬਹੁਤ ਜ਼ਿਆਦਾ ਖਰਾਬ ਹੋ ਰਿਹਾ। ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਅਨਫੋਲੋ ਕਰ ਦਿੱਤਾ ਜਾਵੇ। ਉਸ ਤੋਂ ਬਾਅਦ ਹੁਣ ਮੈਂ ਗੱਲ ਕਰਦਾ ਜਿਹੜੀ ਇਹਦੀ ਕੁੜੀ ਦੀ ਡੈਥ ਹੋਈ ਸੀ। ਜਦੋਂ ਇਹਦੀ ਕੁੜੀ ਦੀ ਡੈਥ ਹੋਈ ਸੀ, ਇਹਨੇ ਉਸ ਤੋਂ ਲੈ ਕੇ ਘੱਟੋ ਘੱਟ 10-12 ਰੀਲਾਂ ਦੋਵਾਂ ਤਿੰਨਾਂ ਦਿਨਾਂ ਅੰਦਰ 10-12 ਰੀਲਾਂ ਕਰਦੇ। ਜਿਸ ਘਰ 'ਚ ਕਿਸੇ ਦਾ ਜੀ ਗਿਆ ਹੋਵੇ, ਭਾਵੇਂ ਛੋਟਾ ਹੈ ਭਾਵੇਂ ਵੱਡਾ, ਉਹਨੂੰ ਦੁੱਖ ਦਰਦ ਬਹੁਤ ਹੁੰਦਾ। ਪਰ ਇਹਨਾਂ ਨੇ ਇੱਕ ਦਿਨ ਵੀ ਆਪਣੀ ਜਿਹੜੀ ਵੀਡੀਓ ਬੰਦ ਨਹੀਂ ਕੀਤੀ ਸੀ, ਜੋ ਤਾਂ ਲਗਾਤਾਰ ਇਹਨਾਂ ਨੂੰ ਲਾਈਕ ਵਿਊ ਮਿਲਦੇ ਰਹੇ, ਮਿਲੀਅਨ 'ਚ ਵੀਡੀਓ ਜਾਂਦੀਆਂ ਰਹੀਆਂ, ਇਹ ਵੀਡੀਓ ਪਾਈ ਗਏ, ਦੁੱਖ ਸਾਂਝਾ ਕਰੀ ਗਏ, ਦੁੱਖ ਸਾਂਝਾ ਨਹੀਂ ਹੋਇਆ ਇਹਨਾਂ ਦਾ। ਉਸ ਤੋਂ ਬਾਅਦ ਹੁਣ ਅਸੀਂ ਗੱਲ ਕਰ ਰਹੇ ਹਾਂ ਜੋ ਇਹਨਾਂ ਨੇ ਵੀਡੀਓ ਪਾਈਆਂ ਸੀ। ਵੀਡੀਓ ਪਾਉਣ ਤੋਂ ਬਾਅਦ ਇਹਨਾਂ ਨੂੰ ਦੁੱਖ ਸੀ, ਫਿਰ ਕਹਿੰਦੇ ਸੀ ਕਿ ਸਾਨੂੰ ਦੁੱਖ ਆ, ਅਸੀਂ ਆਪਣੀ ਧੀ ਬੱਚੇ ਦੀ ਵੀਡੀਓ ਤਾਂ ਪਾਈ ਆ।
ਹਾਂਜੀ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਕੱਲ ਪਰਸੋਂ ਇੱਕ ਮੈਂ ਵੀਡੀਓ ਅਪਲੋਡ ਕੀਤੀ ਸੀ Bugdi ਤੇ ਕਿ ਇਹਦੇ ਕੱਪੜੇ ਪਾਉਣ ਦਾ ਤਰੀਕਾ ਦੇਖ ਲਓ, ਇਹਦੀ ਆਊਟਫਿਟ ਦੇਖ ਲਓ।
ਦੁੱਖ ਹੋਣ ਤੋਂ ਬਾਅਦ ਹਲੇ 10 ਦਿਨ ਨਹੀਂ ਹੋਏ ਸੀ, ਇਹਨਾਂ ਨੇ ਪ੍ਰਮੋਸ਼ਨਾਂ ਸਟਾਰਟ ਕਰਤੀਆਂ। ਜਿਸ ਘਰ ਦਾ ਕੋਈ ਜੀ ਗਿਆ ਹੈ, ਉਹਨੂੰ ਤਾਂ ਵੀਡੀਓ ਬਣਾਉਣ ਦਾ ਜੀ ਨਹੀਂ ਕਰਦਾ, ਤੇ ਇਹਨਾਂ ਨੇ ਲੋਕਾਂ ਦੀਆਂ ਪ੍ਰਮੋਸ਼ਨਾਂ, ਗੱਡੀ ਦੀਆਂ ਪ੍ਰਮੋਸ਼ਨਾਂ, ਹੋਰ ਕਈ ਪ੍ਰਮੋਸ਼ਨਾਂ ਸ਼ੁਰੂ ਕਰਤੀਆਂ।
ਇਹੋ ਜਿਹੇ ਕੱਪੜੇ ਪਾਉਣ ਦਾ ਕੀ ਫਾਇਦਾ, ਜਿਹੜੇ ਪਾਏ ਨਾ ਪਾਏ ਇੱਕ ਬਰਾਬਰ। ਤੇ ਕੁਝ ਕੁ ਕੁੜੀਆਂ ਨੇ ਕਮੈਂਟ ਕੀਤਾ ਸੀ ਕਿ ਮਾਡਰਨ ਜ਼ਮਾਨਾ, ਸਿੱਧਾ ਕਿਉਂ ਨਹੀਂ ਕਹਿੰਦੀਆਂ, ਨੰਗ ਪੁਣਾ ਦਿਖਾ ਕੇ ਫੇਮ ਪਾਉਣ ਦਾ ਸੌਖਾ ਬਹਾਨਾ।
ਮੈਨੂੰ ਦੱਸਣਾ ਕਿ ਇਹ ਦੁੱਖ ਕਿਹੜੇ ਬੰਨੇ ਦਾ ਸੀ। ਉਸ ਤੋਂ ਬਾਅਦ ਹੁਣ ਅੱਜ ਤੁਸੀਂ ਇਹਨਾਂ ਦੀ ਆਈਡੀ ਦੇਖ ਸਕਦੇ ਹੋ, ਉਹੀ 10-12 ਦਿਨ ਇਹਨਾਂ ਨੂੰ ਆਪਣੀ ਧੀ ਚੇਤੇ ਆਈ ਸੀ, ਉਸ ਤੋਂ ਬਾਅਦ ਕੁਝ ਨਹੀਂ ਚੇਤੇ ਆਇਆ।
ਤੇ ਗੱਲ ਬਸ ਇੰਨੀ ਕੀ ਇਹਨਾਂ ਨਾਲ ਮੱਥਾ ਮਾਰਨਾ ਬੇਕਾਰ। ਪਤਾ ਇਹਨਾਂ ਨੂੰ ਉਦੋਂ ਲੱਗਦਾ ਜਦੋਂ ਵਾਂਗੂ ਹੋ ਗਈ ਵੀਡੀਓ ਲੀਕ, ਤੇ ਫਿਰ ਹੱਥ ਜੋੜ ਕੇ ਕਹਿੰਦੀਆਂ, ਪਲੀਜ਼ ਡਿਲੀਟ ਕਰ ਦਿਓ ਯਾਰ, ਪਲੀਜ਼ ਡਿਲੀਟ ਕਰ ਦਿਓ ਯਾਰ।
ਉਸ ਤੋਂ ਬਾਅਦ ਡੇਲੀ ਫੇਰ ਇਹਨਾਂ ਦੀ ਆਪਣੀਆਂ ਵੀਡੀਓ ਸਟਾਰਟ ਹੋ ਗਈਆਂ। ਇਹਦੇ ਘਰ ਵਾਲੇ ਨੇ ਵੀ ਵੀਡੀਓ ਪਾਈ ਸੀ, ਵਲੋਗਰਾਂ ਤੇ ਗਲਤ ਗਾਲ ਕੱਢੀ ਸੀ, ਜਿਹਦੇ ਵਿੱਚ ਇਹਨੇ ਬਹੁਤ ਕੁਝ ਬੋਲਿਆ ਸੀ।
ਜੋ ਮਸ਼ਹੂਰ ਹੋਣ ਲਈ ਲੀੜੇ ਲਾਹੁੰਦੀਆਂ ਫਿਰਦੀਆਂ ਨੇ,
ਪਰ Romeythuglife ਨੇ ਜਿਹੜੀ ਇਹਦੀ ਫਿਰ ਰਾਹ ਚੰਗੀ ਤਰ੍ਹਾਂ ਕੀਤੀ ਸੀ। ਤੇ ਮੇਰਾ ਇੱਕੋ ਹੀ ਸੁਨੇਹਾ ਆ ਕਿ Bugdi ਜਿਹੜੀ ਹੈ ਉਹ ਗਲਤ ਹੈ, ਜੋ ਇਹਨੇ ਪਹਿਲਾਂ ਵੀਡੀਓ ਬਣਾਈਆਂ ਸੀ ਉਹ ਗਲਤ ਹੈ। ਬਾਕੀ ਧੰਨਵਾਦ ਜੀ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਅਗਲੀ ਗੱਲਬਾਤ ਅਸੀਂ ਕਰਾਂਗੇ ਕੱਲ ਦੀ ਸਟੋਰੀ 'ਚ, ਕੱਲ ਦੇ ਵਿਊ 'ਚ ਅਸੀਂ ਤੁਹਾਨੂੰ ਦੱਸਾਂਗੇ ਕੱਲ ਦੀ ਗੱਲਬਾਤ ਕਿੱਥੇ ਹੋਏਗੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ। ਧੰਨਵਾਦ ਜੀ ਸਾਰਿਆਂ ਦਾ।